ਲਓ ਜੀ, ਅੱਜ ਬਾਬੇ ਆਉਣਗੇ। ਲੈ ਮਮਤਾ, ਮਮਤਾ, ਨੱਚ ਮਾੜਾ ਜਿਹਾ ਉੱਥੇ, ਅੱਡੀ ਮਾਰ ਅੱਡੀ। ਮਮਤਾ। ਮਾਰ ਮਮਤਾ ਅੱਡੀ। ਲੈ, ਤੇਰਾ ਸੀਨ ਕਰਾਵਾਂਗੇ। ਇਹਦਾ ਉੱਤੇ ਤੱਕ ਵਜਾ ਕੇ ਦੇ।
ਆਪਾਂ ਨੀ ਬੀਬਾ ਖੈਰ, ਬਾਬੇ ਆਇਆ ਤੇਰੇ ਦਰਬਾਰ ਤੇ।
ਮਗਰ ਚਿਮਟਾ ਵਜਾਓ ਜੀ। ਲਾਡੀ ਦੇ ਡੈਡੀ ਨੇ ਬਹੁਤ ਵਜਾਈ ਆ, ਲਾਡੀ ਦਾ ਡੈਡੀ।
ਢੋਲਕੀ ਵਾਲੇ ਤਾਂ ਸਾਰੇ ਟੱਬਰ ਆ।
ਆ ਤਾਂ ਸਾਹਿਬ ਪਾਊਗਾ ਇਹਦਾ ਕਿ।
ਉਹਨਾਂ ਨੇ ਤਾਂ ਬਾਜੇ ਦੀ ਭਾਜੀ ਬਣਾ ਕੇ ਰੱਖੀ ਸੀ।
ਲਿਆਵਾਂਗੇ ਬਾਜਾ ਇੱਕ ਵਧੀਆ ਜਿਹਾ ਕੋਈ ਹੋਰ।
ਇੱਕ ਬਾਜਾ, ਇੱਕ ਢੋਲਕੀ।
ਇੱਕ ਢੋਲਕੀ।
ਕੱਲ ਨਵਾਦਿਆਂ ਦੇ ਮੇਲੇ ਤੇ ਢੋਲਕੀ ਦੇਖਿਓ ਪਹਿਲਾਂ ਤਾਂ।
ਹੈਂ? ਹਾਂ।
ਨਵਾਦਿਆਂ ਦੇ ਮੇਲੇ ਤੇ।
ਆਹ ਛੋਟੇ ਛੋਟੇ ਖੇਡਾਂ ਨੂੰ
ਤੈਨੂੰ ਛੱਡ ਕੇ ਸਾਰੇ।
ਮੈਨੂੰ ਪੀਲੀ ਵਾਲੇ ਛੱਡ ਗਏ।
ਮੈਨੂੰ ਹਰ ਵਾਰ
ਤੈਨੂੰ ਪੁੱਛਿਆ ਫਿਰ, ਜਿਹੜਾ ਪੁੱਛੂ ਉਹ ਤੈਨੂੰ ਛੱਡ ਕੇ ਸਾਰੇ। ਪਾ ਦੇ ਨੀ ਭਾਰਾ ਖੈਰ, ਪਾ ਦੇ।
ਇਹ ਭੱਗ ਗਿਆ, ਕੰਮ ਭੱਗ ਗਿਆ।
ਚੱਲ ਮੇਰਾ ਜਾ। ਪੂਰੇ ਉਹਦੇ ਸੁਣਾਉਣਾ ਹੀ ਚਾਹੀਦਾ ਕੋਈ ਬੋਲਣਾ।
ਹਾਂ।
ਨਾ ਲਿਆਵਾਂਗੇ ਕੋਈ।
ਨਾ ਮੈਂ ਤੇ ਕੀ ਕਰਾਂਗੇ ਇੱਕ ਸੈਂਟ।
ਬਾਪੂ ਨੇ ਕਦੇ ਬਾਬੇ ਨੇ ਪਾਜੋ ਨਹੀਂ ਕਦੇ।
ਆਹ ਬੰਦਾ ਪਛਾਣੋ ਜੀ ਕੌਣ ਆ। ਦੇਖਿਆ ਦੇਖਿਆ ਯਾਰ, ਇਹ ਸਾਡੇ ਵੱਡੇ ਗੁਰੂ ਨੇ। ਹੈਂ, ਤੇ ਉਰੇ ਲਾਉਂਦੇ ਆ ਅਸੀਂ ਆਸਣ ਹੁਣ।
ਚਾਹ ਮੰਗੇ ਹੋ ਗਏ ਬਾਬੇ ਰੈਡੀ।
ਬਾਬੇ ਰੈਡੀ ਨੇ ਢੋਲਕੀ ਲੈ ਕੇ।
ਕਾਲਾ ਬਾਬਾ ਸਾਡਾ, ਮੱਗਰ ਬਾਬਾ ਉੱਧਰ ਆ।
ਆਹ ਸਾਡੇ ਵੱਡੇ ਬਾਬਾ ਨੇ, ਉਹ ਸਾਡੇ
ਤੇ ਆਪਾਂ ਲਾਉਨੇ ਆਸਣ ਜੀ, ਉਹ ਦੇਖੋ ਪੂਰਾ ਐਨ ਜਚਾਵਾਂਗੇ ਅੱਜ ਕੰਮ। ਬੀਬੀਆਂ ਆਉਣ ਲੱਗ ਗਈਆਂ ਸਾਡੇ ਡੇਰੇ 'ਚ ਹੁਣ। ਆ ਸਿਰ ਢੱਕ ਲਾ, ਸਿਰ ਢੱਕ। ਹਾਂ, ਸਿਰ ਢੱਕ ਲਾ। ਫੋਟੋ ਕਿਹਦੀ ਆ ਉਹ? ਫੋਟੋ ਕਿਹਦੀ ਆ?
ਇਹ ਬਾਪੂ ਜੀ ਕੀ ਆ, ਛੋਟੇ ਬਾਪੂ ਜੀ।
ਅੱਛਾ।
ਬਾਪੂ ਜੀ ਆਪਦੀ ਫੋਟੋ।
ਹਜੇ ਹੋਰ ਇੱਕ ਆਈਟਮ।
ਇਹ ਵੱਡੇ ਬਾਬੇ ਨੇ।
ਵਧੀਆ ਕਰਿਆ ਨਾ।
ਅੱਜ ਤਾਂ ਐਨ ਬਣਾਵਾਂਗੇ, ਦੇਖਿਓ। ਉਹ ਲੈ, ਥੱਲੇ ਧਰ ਲੋ ਜੀ, ਫਿਰ ਫੋਟੋ ਨਹੀਂ ਦਿਸਣੀ। ਹਾਂ, ਇੱਟ ਤੇ ਧਰ ਦਿੰਨੇ ਫੋਟੋ।
ਨਹੀਂ, ਫੋਟੋ ਵੀ ਨੀਚੇ ਰੱਖ ਦੋ, ਟੇਬਲ ਪਰੇ ਕਰ ਦੋ।
ਟੇਬਲ ਨਹੀਂ, ਬਾਬੇ ਹਮੇਸ਼ਾ ਉੱਤੇ ਹੀ ਰਹਿੰਦੇ ਨੇ। ਮੱਥਾ ਟੇਕ ਪਹਿਲਾਂ, ਪੈਸੇ ਲਿਆਓ 100-100 ਰੁਪਈਆ।
100 ਨਾ, ਬਾਬਾ ਤਾਂ 501 ਰੁਪਏ ਭਾਲਦਾ।
ਅੱਜ ਅਸੀਂ ਆਪਦੇ ਵਾਲੇ ਨਹੀਂ ਦਿੰਦੇ ਤੁਹਾਨੂੰ, ਅੱਜ ਤੁਸੀਂ ਆਪਦੇ ਪੈਸੇ ਨਾਲ ਫਿਰ ਸੁੱਖਾਂ ਭਰ ਆਉਣਗੀਆਂ।
ਹਾਂ, ਬਾਬਾ ਤਾਂ ਇਹ ਕਹਿੰਦਾ, ਮੈਨੂੰ ਤਾਂ ਬਈ ਗਿੱਟੇ ਪੈਸੇ ਦਿਆ ਕਰੋ।
ਦੇਖੀ ਤਾਂ ਅਸੀਂ ਪੂਰੇ ਅੱਜ ਬਾਬੇ ਐਨ ਅੰਤਰ ਧਿਆਨ ਹੋਣਗੇ।
ਫਿਰ ਅਗਲੇ ਉਹਦੇ ਮਾਤਾ ਆਊਗੀ।
ਹਾਂ।
ਅਗਲੇ
ਅਗਲੇ ਐਪੀਸੋਡ 'ਚ ਦਿਖਾਵਾਂਗੇ।
ਸਾਧਨੀ, ਸਾਧਨੀ।
ਕੌਣ ਬਣੂਗੀ ਸਾਧਨੀ?
ਦੇਖਾਂਗੇ।
ਮੈਨੂੰ ਬਣਾ ਦਿਓ ਬਾਪੂ ਜੀ।
ਤੇਰੇ ਤਾਂ ਝੋਲਾ ਸਾਡਾ ਸਿਰ ਤੇ ਬੰਨ੍ਹਣਾ ਪਊਗਾ।
ਕੋਈ ਨਹੀਂ, ਮੈਂ ਥੱਲੇ ਤੱਕ ਲਮਕਾ ਲੂੰਗੀ। ਮੈਂ ਵਿੱਕੀ ਬਾਈ।
ਤੂੰ ਤਾਂ ਗਵਾਂਢਣ ਬਣ ਗਈ ਹੁਣ।
ਬਾਈ ਜੀ, ਮੈਂ ਤੁਹਾਨੂੰ ਕਦੋਂ ਦੀ ਕਹਿੰਦੀ ਹਾਂ, ਮੈਨੂੰ ਸਾਧਨੀ
ਬਣਾ ਦਾਂਗੇ ਫਿਰ, ਉਸ ਤੇ ਕਮਾਂਡਰ ਨੂੰ ਮਿਲਦਾ ਹੁਣ।
ਤੈਨੂੰ ਉਹ ਬਣਾਵਾਂਗੇ ਇੱਕ ਵੀਡੀਓ 'ਚ, ਜਿਹੜੇ ਆਪਾਂ ਵਧਾਈ ਲੈਣ ਜਾਂਦੇ ਹੁੰਦੇ ਆ ਢੋਲਕੀ ਨਾਲ ਸਾਈਕਲ ਤੇ ਬੈਠ ਕੇ। ਤੂੰ ਨੱਚਿਆ ਕਰੀਂ।
ਉਹਨਾਂ ਕੋਲ ਤਾਂ ਇੱਕੋ ਹੀ ਗਾਣਾ ਹੁੰਦਾ, ਉਹ ਜਿਹੜਾ ਕਿਹੜਾ ਗਾਉਂਦੇ?
ਦੇ ਲਾ ਗੇੜਾ।
ਦੇ ਲੈ ਗੇੜਾ, ਜਦੀ ਲੱਗਦੀ ਘਰ ਵਾਲੀ ਜਦੀ ਨੱਚਣ ਲੱਗ।
ਚੱਲ ਨੱਚ ਕੇ ਦੇਖ।
ਅਰੇ ਪੱਲੀ ਯਾਰ, ਪੱਲੀ ਯਾਰ।
ਜਲਦੀ ਖੋਲਦਾ।
ਦੂਜਾ ਮਾਈਕ ਕਿੱਥੇ ਆ?
ਇੱਥੇ ਹੀ ਹੋਣਾ।
ਬਾਬਾ ਜੀ, ਆਹ ਬਾਈ, ਦੂਜਾ ਮਾਈਕ।
ਬਾਬਾ ਜੀ। ਲਓ ਜੀ, ਲਾਤੀਆਂ ਜੋਤਾਂ। ਅੱਜ ਕੱਲ੍ਹ ਕੰਮੇ ਬਾਬਿਆਂ ਨੂੰ, ਬਾਬਿਆਂ ਦੀ ਕੰਮ ਰਹਿ ਗਏ ਅੱਜ ਕੱਲ੍ਹ।
ਨਹੀਂ ਬਾਪੂ ਜੀ ਨੇ।
ਆਮਦਨ ਇਹੀ ਕੰਮ 'ਚ ਰਹਿ ਗਈ ਸਾਰਿਆਂ ਨਾਲੋਂ ਜ਼ਿਆਦੇ।
ਨਾ, ਆਂਟੀ ਜੀ ਫੋਟੋ ਲਾਉਣੀ ਸੀ।
ਇਹਨਾਂ ਨੇ ਵਿਆਹ ਵਾਲੀ ਧਰਨੀ ਤੀ ਮਾਸੜ ਜੀ ਉਹਨਾਂ ਦੇ।
ਨਹੀਂ, ਸਹੀ ਗੱਲ ਆ, ਉਹੀ ਉਹ।
ਮਾਤਾ ਵੀ ਆਊਗੀ ਨਾ, ਮਾਤਾ ਗੰਗਾ ਨਹੀਂ ਆਉਣਾ ਕਹਿੰਦੇ ਫੇਰ।
ਮਾਮਾ ਤਾਂ ਪਹਿਲਾਂ ਹੀ ਆ ਕੇ ਬੈਠ ਗਈ ਪੁੱਛਾਂ ਲੈਣ।
ਇੱਥੇ ਵਿਚਾਲੇ ਹੋਣਾ ਚਾਹੀਦਾ ਸੀ, ਇਹ ਦਿਖਣੀ ਨਹੀਂ ਹੈ।
ਥੱਲੇ ਹੀ ਧਰ ਦੋ ਜੀ ਧੂਫ।
ਨਹੀਂ, ਜਾਂ ਤਾਂ ਆਹ ਚੀਜ਼ ਫਿਰ ਇਹਨਾਂ ਨੂੰ ਉੱਥੇ ਕਰਨੀ ਚਾਹੀਦੀ ਬਾਈ, ਦੇਖਿਓ।
ਸਾਈਡ ਤੇ ਕਰਾਂਗੇ ਇਹਨੂੰ ਇੱਥੇ ਆਹ।
ਹਾਂ, ਉੱਥੇ ਸਾਈਡ ਤੇ।
ਅਸੀਂ ਉਰੇ ਬੈਠੇ।
ਹਾਂ, ਉੱਥੇ ਠੀਕ ਆ। ਹੁਣ ਅਸੀਂ ਐ ਮੱਥਾ ਟੇਕ ਕੇ, ਤੁਸੀਂ ਕਹੋਗੇ ਉੱਧਰ ਦੇਖੋ ਜੀ ਮੱਥਾ, ਉੱਧਰ, ਉੱਧਰ ਚਲੋ ਜੀ।
ਇੱਥੇ ਤੌਲੀਆ ਵਿਛਾਉਣੇ ਇਹਦੇ ਨਾਲ ਇੱਕ ਕੋਈ ਪੈਸੇ ਧਰਨ ਨੂੰ।
ਨਾ, ਉਹ ਉੱਪਰ ਉਹਦੇ।
ਹਾਂ।
ਇੰਨਾ ਹੀ ਬਹੁਤ ਆ ਫਿਰ। ਆਹੀ ਬਹੁਤ ਆ ਬਾਈ।
ਆਈ ਵਾਧੂ ਕਰਨਾ। ਚਲ ਇੱਧਰ ਨੂੰ
ਚਲੋ, ਐਨ ਬਣ ਗਈ ਗੱਲ।
ਉਹੀ ਵਧੀਆ ਲੱਗੂਗਾ ਨੀਚੇ ਆ ਜਾਣਾ।
ਚਲੋ। ਹੁਣ ਇੱਥੇ ਬੈਠਣਾ ਦੇਖ ਵੀ ਕਿੱਥੇ ਆਪਾਂ ਨੇ।
ਉਹਨਾਂ ਨੇ ਇੱਕ ਪੰਡਤ
ਇੱਧਰ ਨੂੰ ਕਹਿਣਾ।
ਥੋੜਾ ਜਿਹਾ ਇੱਧਰ ਨੂੰ ਕਰ ਲਓ ਜੀ ਇਹ। ਆਪਾਂ ਇੱਧਰਲੇ ਪਾਸੇ ਬੈਠਾਂਗੇ, ਉੱਧਰ ਮੱਥਾ ਟੇਕਣ ਨੂੰ ਕਹਿ ਦਾਂਗੇ ਵੀ ਮੱਥਾ ਉੱਧਰ ਟੇਕੋ ਜੀ।
ਮੈਂ ਤਾਂ ਇੱਥੇ ਉਰੇ ਬਹਿ ਜੂ।
ਹਾਂ ਜੀ, ਮੈਂ ਉਰਲੇ ਪਾਸੇ ਬਹਿ ਜੂ, ਇਹ ਮਾਈਆਂ ਇੱਧਰ ਬਹਿ।
ਇੱਥੇ ਮੱਥਾ ਟੇਕ ਕੇ ਬੁੜੀਆਂ ਉੱਧਰ ਬੈਠੀ ਹੋਣਗੀਆਂ ਮਗਰ। ਯਾਰ ਥੱਲੇ ਹੋਏ ਤਾਂ ਕੁਝ ਨਹੀਂ ਹੁੰਦਾ।
ਬੁੜੀਆਂ ਦੋ ਚਾਰ ਹੋਰ ਨੇ ਇਕੱਠੀਆਂ ਕਰਕੇ।
ਹੁਣ ਇਹ ਬੁੜੇ ਵਾਧੂ ਲੱਗ।
ਬੁੜੀਆਂ ਵਾਧੂ ਆ ਜਾਣਗੀਆਂ, ਪਿੰਡ 'ਚ ਹੋਕਾ ਮਰਾ ਦਾਂਗੇ, ਬੁੜੀਆਂ ਬੁੜੀਆਂ।
ਕੁੜੀ ਦੇ ਮੈਂ ਆਈ ਢੋਲਕੀ।
ਕਿਵੇਂ?
ਢੋਲਕੀ ਕਹਿੰਦੇ ਤੁਸੀਂ ਕਿਵੇਂ ਜਾਏਗਾ?
ਪੀੜ੍ਹੀ ਤੇ ਬੈਠ ਪਈ ਹੋਈ ਸੀ।
ਮੰਗਾ ਜਾਂਦਾ ਯਾਰ।
ਠੀਕ ਹੈ, ਮੰਗਾ ਹਾਂ।
ਉੱਧਰ ਮੈਂ ਕਹਿੰਦਾ ਪਰਲੇ ਪਾਸੇ ਬਹਿ ਜਾ, ਉੱਥੇ ਰੱਖ ਮੰਗਾ ਇੱਧਰ ਜਾ ਰਹੇ।
ਥੱਲੇ ਕੁੰਡਾ ਲਾ ਕੇ ਆਏ ਕਿੱਧਰ ਹੈ?
ਉੱਥੇ ਮੈਂ ਮਾਤਾ ਨਾਲ ਆਇਆ
ਦੇਖ ਲਾ ਲੈ। ਇੱਥੇ ਬਹਿ ਮੈਨੂੰ।
ਮੰਗਾ ਇੱਥੇ ਆਈ, ਉਹਦੇ ਪਰਾਂ ਵਾਲੀ ਫੋਟੋ ਤੋਂ।
ਆਹੋ।
ਇੰਨੇ ਥੋੜਾ ਤੁਸੀਂ ਉਹ ਕਰਨਾ ਆ, ਵਿਛਾਉਣ ਨੂੰ ਆਏ।
ਐ ਕਿ ਜਾ ਕੇ ਮੈਨੂੰ ਉਧਰ।
ਤੂੰ ਆਪ ਲੈ ਕੇ ਚੱਕ ਲਿਆ ਯਾਰ ਉੱਥੇ।
ਮੈਂ ਬਾਹਰ ਦੇਖ ਕੇ।